ਇਹ ਕਹਾਣੀ ਇੱਕ ਐਸੇ ਚਮਤਕਾਰ ਦੀ ਹੈ ਜੋ ਪਿੰਡ ਖੁਸ਼ਹਾਲਪੁਰ ਦੇ ਇੱਕ ਪਰਿਵਾਰ ਦੇ ਜੀਵਨ ਵਿੱਚ ਵਾਪਰਿਆ। ਇੱਕ ਅਜਿਹੀ ਘਟਨਾ ਜਿਸ ਨੇ ਨਾ ਸਿਰਫ ਇੱਕ ਪਰਿਵਾਰ ਦੀ ਜ਼ਿੰਦਗੀ ਨੂੰ ਬਦਲ ਦਿੱਤਾ, ਸਗੋਂ ਸਮੁੱਚੇ ਪਿੰਡ ਦੇ ਵਿੱਚ ਵਿਸ਼ਵਾਸ ਦੀ ਇੱਕ ਨਵੀਂ ਲਹਿਰ ਨੂੰ ਜਨਮ ਦਿੱਤਾ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਦੁਖਦਾਈ ਪਰਿਸਥਿਤੀ ਵਿੱਚ, ਜਿੱਥੇ ਇੱਕ ਔਰਤ ਦੀ ਮੌਤ ਤੋਂ ਬਾਅਦ ਜਦੋਂ ਉਸ ਦੇ ਸਰੀਰ ਨੂੰ ਅਗਨੀ ਦਿੱਤੀ ਜਾ ਰਹੀ ਸੀ, ਤਾਂ ਅਗਨੀ ਨਾ ਸਿਰਫ ਲੱਗੀ, ਸਗੋਂ ਉਸ ਦੀ ਕੁੱਖ ਦੇ ਵਿੱਚੋਂ ਇੱਕ ਜਿਉਂਦਾ ਜਾਗਦਾ ਬੱਚਾ ਵੀ ਬਾਹਰ ਨਿਕਲਿਆ, ਜੋ ਰੋਣ ਕੁਰਲਾਉਣ ਲੱਗ ਪਿਆ। ਇਹ ਨਾ ਸਿਰਫ ਇੱਕ ਅਸੰਭਵ ਘਟਨਾ ਸੀ, ਸਗੋਂ ਗੁਰੂ ਰਾਮਦਾਸ ਜੀ ਦੀ ਕਿਰਪਾ ਦਾ ਇੱਕ ਜੀਵੰਤ ਸਬੂਤ ਸੀ। ਇਹ ਕਹਾਣੀ ਸੰਘਰਸ਼, ਦੁੱਖ, ਨਿਰਾਸ਼ਾ ਅਤੇ ਵਿਸ਼ਵਾਸ ਦੀ ਜਿੱਤ ਦੀ ਕਹਾਣੀ ਹੈ। ਆਓ ਆਪਾਂ ਇਸ ਨੂੰ ਬੜੇ ਹੀ ਵਿਸਤਾਰ ਦੇ ਨਾਲ ਸਮਝਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਪਿੰਡ ਖੁਸ਼ਹਾਲਪੁਰ, ਜੋ ਕਿ ਪੰਜਾਬ ਦੇ ਦਿਲ ਦੇ ਵਿੱਚ ਵਸਿਆ ਇੱਕ ਸਾਦਾ ਜਿਹਾ ਪਿੰਡ ਸੀ। ਇੱਥੇ ਸਰਦਾਰ ਜਸਵੰਤ ਸਿੰਘ ਅਤੇ ਉਸ ਦੀ ਪਤਨੀ ਸੁਰਜੀਤ ਕੌਰ ਦਾ ਪਰਿਵਾਰ ਰਹਿੰਦਾ ਸੀ। ਜਸਵੰਤ ਸਿੰਘ ਦੇ ਮਾਪੇ ਸਰਦਾਰ ਮਹਿੰਦਰ ਸਿੰਘ ਅਤੇ ਬੀਬੀ ਗੁਰਮੀਤ ਕੌਰ ਪਿੰਡ ਦੇ ਸਤਿਕਾਰਯੋਗ ਅਤੇ ਧਾਰਮਿਕ ਵਿਅਕਤੀਆਂ ਵਿੱਚੋਂ ਸਨ। ਇਹ ਪਰਿਵਾਰ ਆਪਣੀ ਸਾਦਗੀ, ਮਿਹਨਤ ਅਤੇ ਗੁਰੂ ਸਾਹਿਬ ਦੇ ਪ੍ਰਤੀ ਅਟੁੱਟ ਸ਼ਰਧਾ ਦੇ ਲਈ ਜਾਣਿਆ ਜਾਂਦਾ ਸੀ। ਉਹਨਾਂ ਦੇ ਘਰ ਦੇ ਵਿੱਚ ਹਰ ਸਵੇਰੇ ਅਤੇ ਸ਼ਾਮ ਨੂੰ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਅਤੇ ਗੁਰਦੁਆਰੇ ਵਿੱਚ ਜਾ ਕੇ ਸੇਵਾ ਕਰਨਾ ਉਹਨਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਦਾ ਹਿੱਸਾ ਸੀ। ਜਸਵੰਤ ਸਿੰਘ, ਜੋ ਇਸ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਉਸਨੇ ਆਪਣੇ ਪਿਤਾ ਮਹਿੰਦਰ ਸਿੰਘ ਦੀ ਤਰ੍ਹਾਂ ਹੀ ਖੇਤੀਬਾੜੀ ਨੂੰ ਆਪਣਾ ਪੇਸ਼ਾ ਬਣਾਇਆ ਸੀ। ਉਸ ਦੀ ਪਤਨੀ ਸੁਰਜੀਤ ਕੌਰ, ਜੋ ਨੇੜਲੇ ਪਿੰਡ ਸੁਖਚੈਨਪੁਰ ਤੋਂ ਸੀ, ਇੱਕ ਸਾਦਗੀ ਭਰੀ ਅਤੇ ਸੰਜਮੀ ਜੀਵਨ ਜਿਉਣ ਵਾਲੀ ਔਰਤ ਸੀ। ਉਹਨਾਂ ਦੇ ਵਿਆਹ ਨੂੰ ਦਸ ਸਾਲ ਹੋ ਚੁੱਕੇ ਸਨ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਅਜਿਹਾ ਦੁੱਖ ਸੀ ਜੋ ਹਰ ਪਲ ਉਹਨਾਂ ਨੂੰ ਕੁਰੇਲਦਾ ਰਹਿੰਦਾ ਸੀ। ਉਹਨਾਂ ਦੇ ਘਰ ਦੇ ਵਿੱਚ ਔਲਾਦ ਨਹੀਂ ਸੀ। ਮਹਿੰਦਰ ਸਿੰਘ ਅਤੇ ਗੁਰਮੀਤ ਕੌਰ, ਜੋ ਇਸ ਪਰਿਵਾਰ ਦੇ ਬਜ਼ੁਰਗ ਸਨ, ਉਹਨਾਂ ਨੂੰ ਇਹ ਗੱਲ ਸਤਾਉਂਦੀ ਸੀ। ਉਹਨਾਂ ਦੀ ਇਕੱਲੀ ਇੱਛਾ ਸੀ ਕਿ ਉਹ ਆਪਣੇ ਪੋਤੇ ਜਾਂ ਪੋਤੀ ਦਾ ਮੂੰਹ ਦੇਖ ਸਕਣ। ਹਰ ਸੰਗਤ ਵਿੱਚ, ਹਰ ਅਰਦਾਸ ਵਿੱਚ ਉਹਨਾਂ ਨੂੰ ਇਹੀ ਪੁਕਾਰ ਹੁੰਦੀ ਸੀ ਕਿ ਸਾਡੇ ਘਰ। ਸਮਾਂ ਬੀਤਦਾ ਗਿਆ। ਜਸਵੰਤ ਅਤੇ ਸੁਰਜੀਤ ਨੇ ਹਰ ਸੰਭਵ ਕੋਸ਼ਿਸ਼ ਕੀਤੀ, ਡਾਕਟਰੀ ਇਲਾਜ, ਪੂਜਾ ਪਾਠ, ਤੀਰਥ ਸਥਾਨਾਂ ਦੀਆਂ ਯਾਤਰਾਵਾਂ, ਪਰ ਕੋਈ ਵੀ ਨਤੀਜਾ ਨਹੀਂ ਮਿਲਿਆ। ਜਸਵੰਤ ਸਿੰਘ ਅਤੇ ਸੁਰਜੀਤ ਕੌਰ ਦੀ ਜ਼ਿੰਦਗੀ ਵਿੱਚ ਸ਼ੁਰੂਆਤ ਵਿੱਚ ਸਭ ਕੁਝ ਠੀਕ ਸੀ। ਉਹਨਾਂ ਦੇ ਵਿਆਹ ਦੇ ਸ਼ੁਰੂਆਤੀ ਸਾਲ ਖੁਸ਼ੀਆਂ ਨਾਲ ਭਰੇ ਹੋਏ ਸਨ। ਜਸਵੰਤ ਸਿੰਘ ਆਪਣੇ ਪਿਤਾ ਦੀਆਂ ਸਿੱਖਿਆਵਾਂ ਨੂੰ ਅਪਣਾਉਂਦੇ ਹੋਏ ਗੁਰਬਾਣੀ ਦਾ ਪਾਠ ਕਰਦੇ, ਅਤੇ ਖੇਤੀਬਾੜੀ ਵਿੱਚ ਮਿਹਨਤ ਨਾਲ ਕੰਮ ਕਰਦੀ। ਸੁਰਜੀਤ ਕੌਰ ਘਰ ਦੀ ਸੰਭਾਲ ਕਰਦੀ ਅਤੇ ਗੁਰਦੁਆਰੇ ਵਿੱਚ ਸੇਵਾ ਵਿੱਚ ਹਿੱਸਾ ਪਾਉਂਦੀ। ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਔਲਾਦ ਦੀ ਕਮੀ ਨੇ ਉਹਨਾਂ ਦੇ ਜੀਵਨ ਵਿੱਚ ਇੱਕ ਖਾਲੀਪਨ ਭਰ ਦਿੱਤਾ। ਮਹਿੰਦਰ ਸਿੰਘ ਅਤੇ ਗੁਰਮੀਤ ਕੌਰ ਵੀ ਸਿਹਤ ਸਮੇਂ ਨਾਲ ਕਮਜ਼ੋਰ ਹੋਣ ਲੱਗੀ। ਉਹਨਾਂ ਦੀ ਚਿੰਤਾ ਸਿਰਫ ਇਹ ਸੀ ਕਿ ਉਹਨਾਂ ਦਾ ਵੰਸ਼ ਅੱਗੇ ਕਿਉਂ ਨਹੀਂ ਵਧ ਰਿਹਾ। ਉਹ ਅਕਸਰ ਜਸਵੰਤ ਨੂੰ ਕਹਿੰਦੇ, ਪੁੱਤ, ਸਾਨੂੰ ਤੇਰੀ ਔਲਾਦ ਦਾ ਮੂੰਹ ਵੇਖਣ ਦੀ ਤਾਂਘ ਹੈ। ਸਾਡੀ ਜ਼ਿੰਦਗੀ ਦਾ ਇਹੀ ਅਰਮਾਨ ਬਾਕੀ ਹੈ। ਪਰ ਸਮਾਂ ਬੀਤਦਾ ਗਿਆ ਅਤੇ ਉਹਨਾਂ ਦੀ ਇਹ ਇੱਛਾ ਅਧੂਰੀ ਰਹਿ ਗਈ। ਇੱਕ ਦਿਨ ਮਹਿੰਦਰ ਸਿੰਘ ਦੀ ਅਚਾਨਕ ਸਿਹਤ ਵਿਗੜ ਗਈ। ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦੀ ਹਾਲਤ ਨਾਜ਼ੁਕ ਹੈ। ਕੁਝ ਦਿਨਾਂ ਬਾਅਦ ਮਹਿੰਦਰ ਸਿੰਘ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਦੀ ਮੌਤ ਨੇ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ। ਗੁਰਮੀਤ ਕੌਰ, ਜੋ ਪਹਿਲਾਂ ਹੀ ਚਿੰਤਾ ਵਿੱਚ ਡੁੱਬੀ ਸੀ, ਇਸ ਦੁੱਖ ਨੂੰ ਸਹਿ ਨਾ ਸਕੀ। ਇੱਕ ਸਾਲ ਦੇ ਅੰਦਰ ਹੀ ਉਹ ਵੀ ਰੱਬ ਨੂੰ ਪਿਆਰੀ ਹੋ ਗਈ। ਮਾਪਿਆਂ ਦੀ ਮੌਤ ਨੇ ਜਸਵੰਤ ਸਿੰਘ ਨੂੰ ਅੰਦਰੋਂ ਤੋੜ ਕੇ ਰੱਖ ਦਿੱਤਾ। ਉਹ ਆਪਣੇ ਮਾਪਿਆਂ ਨੂੰ ਖੁਸ਼ੀ ਨਾ ਦੇ ਸਕਿਆ ਜੋ ਚਾਹੁੰਦੇ ਸਨ। ਇਸ ਗੱਲ ਦਾ ਦੁੱਖ ਉਸ ਨੂੰ ਹਰ ਪਲ ਸਤਾਉਂਦਾ ਸੀ। ਉਸ ਦੀ ਪਤਨੀ ਸੁਰਜੀਤ ਕੌਰ ਨੇ ਉਸ ਨੂੰ ਸੰਭਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਸਵੰਤ ਸਿੰਘ ਦੀ ਨਿਰਾਸ਼ਾ ਵੱਧਦੀ ਗਈ। ਉਹ ਆਪਣੇ ਆਪ ਨੂੰ ਦੋਸ਼ੀ ਮੰਨਣ ਲੱਗ ਗਿਆ। ਇਸ ਨਿਰਾਸ਼ਾ ਨੇ ਉਸ ਨੂੰ ਗਲਤ ਸੰਗਤ ਵਿੱਚ ਧੱਕ ਦਿੱਤਾ। ਉਸ ਨੇ ਕੁਝ ਨੌਜਵਾਨ ਜੋ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਸਨ, ਉਹਨਾਂ ਨਾਲ ਜਸਵੰਤ ਦੀ ਦੋਸਤੀ ਹੋ ਗਈ। ਉਹ ਸ਼ਰਾਬ ਅਤੇ ਹੋਰ ਨਸ਼ਿਆਂ ਦੇ ਆਦੀ ਹੋਣ ਲੱਗ ਪਿਆ। ਜਿਹੜਾ ਵਿਅਕਤੀ ਕਦੇ ਗੁਰਬਾਣੀ ਦਾ ਪਾਠ ਕਰਦਾ ਸੀ, ਜਿਹੜਾ ਗੁਰੂ ਰਾਮਦਾਸ ਜੀ ਦੀ ਸ਼ਰਨ ਵਿੱਚ ਰਹਿੰਦਾ ਸੀ, ਉਹ ਹੁਣ ਰੱਬ ਨੂੰ ਭੁੱਲ ਗਿਆ। ਉਸ ਦਾ ਵਿਸ਼ਵਾਸ ਟੁੱਟ ਗਿਆ ਅਤੇ ਉਹ ਇੱਕ ਨਾਸਤਿਕ ਦੀ ਤਰ੍ਹਾਂ ਵਿਹਾਰ ਕਰਨ ਲੱਗ ਗਿਆ। ਜਸਵੰਤ ਸਿੰਘ ਦੀ ਇਹ ਸਥਿਤੀ ਨੇ ਸੁਰਜੀਤ ਕੌਰ ਦੇ ਜੀਵਨ ਨੂੰ ਪ੍ਰਭਾਵਿਤ ਕੀਤਾ। ਜਸਵੰਤ ਅਕਸਰ ਗੁੱਸੇ ਵਿੱਚ ਆਪਣੀ ਪਤਨੀ ਨਾਲ ਗੱਲਬਾਤ ਕਰਦਾ ਤੇ ਉਸ ਨੂੰ ਗਲਤ ਬੋਲਦਾ। ਉਸਨੇ ਘਰ ਦੇ ਵਿੱਚ ਪਈਆਂ ਗੁਰੂ ਸਾਹਿਬ ਦੀਆਂ ਤਸਵੀਰਾਂ ਅਤੇ ਧਾਰਮਿਕ ਚਿੰਨ੍ਹਾਂ ਨੂੰ ਵੀ ਬਾਹਰ ਸੁੱਟ ਦਿੱਤਾ। ਘਰ ਜੋ ਕਦੇ ਸੁਖਮਨੀ ਸਾਹਿਬ ਦੀਆਂ ਬਾਣੀਆਂ ਨਾਲ ਗੂੰਜਦਾ ਸੀ, ਹੁਣ ਗੁੱਸੇ ਅਤੇ ਨਿਰਾਸ਼ਾ ਦੀ ਥਾਂ ਬਣ ਗਿਆ। ਇੱਕ ਦਿਨ ਜਦੋਂ ਸੁਰਜੀਤ ਕੌਰ ਘਰ ਦੇ ਵਿੱਚ ਇਕੱਲੀ ਸੀ, ਤਾਂ ਇੱਕ ਸਾਧੂ ਸੰਤ ਉਹਨਾਂ ਦੇ ਘਰ ਦੇ ਬੂਹੇ ਤੇ ਪਹੁੰਚਿਆ। ਉਸ ਦੀ ਸ਼ਕਲ ਤੇ ਸਾਦਗੀ ਅਤੇ ਰੂਹਾਨੀ ਨੂਰ ਭਰਿਆ ਹੋਇਆ ਸੀ। ਉਸਨੇ ਸੁਰਜੀਤ ਕੌਰ ਨੂੰ ਕਿਹਾ ਕਿ ਮਾਈ, ਮੈਂ ਗੁਰੂ ਰਾਮਦਾਸ ਜੀ ਦੇ ਦਰਬਾਰ ਤੋਂ ਆਇਆ ਹਾਂ, ਮੈਨੂੰ ਰੋਟੀ ਅਤੇ ਪਾਣੀ ਦੀ ਲੋੜ ਹੈ। ਸੁਰਜੀਤ ਨੇ ਉਸ ਨੂੰ ਰੋਟੀ ਅਤੇ ਪਾਣੀ ਦਿੱਤਾ, ਪਰ ਉਸ ਦੇ ਮਨ ਵਿੱਚ ਡਰ ਸੀ। ਉਸ ਨੇ ਸਾਧੂ ਨੂੰ ਕਿਹਾ ਕਿ ਤੁਸੀਂ ਜਲਦੀ ਖਾ ਕੇ ਚਲੇ ਜਾਓ, ਜੇ ਮੇਰਾ ਪਤੀ ਆ ਗਿਆ ਤਾਂ ਤੁਹਾਨੂੰ ਬੁਰਾ ਭਲਾ ਕਹੇਗਾ। ਉਹ ਹੁਣ ਨਸ਼ਿਆਂ ਵਿੱਚ ਡੁੱਬਿਆ ਰਹਿੰਦਾ ਹੈ ਅਤੇ ਉਸ ਦਾ ਵਿਸ਼ਵਾਸ ਜੋ ਹੈ ਉਹ ਰੱਬ ਦੇ ਪ੍ਰਤੀ ਟੁੱਟ ਚੁੱਕਿਆ ਹੈ। ਕਿਤੇ ਉਹ ਨਾ ਹੋਵੇ ਕਿ ਉਹ ਉੱਪਰ ਆ ਜਾਵੇ ਅਤੇ ਤੁਹਾਨੂੰ ਬੁਰਾ ਭਲਾ ਕਹਿਣ ਲੱਗ ਜਾਵੇ। ਸਾਧੂ ਸੰਤ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਬੀਬੀ, ਡਰ ਨਾ, ਅਸੀਂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਸ਼ਰਨ ਦੇ ਵਿੱਚੋਂ ਆਏ ਹਾਂ। ਉਹ ਸਭ ਦੇ ਦੁੱਖ ਦੂਰ ਕਰਨ ਵਾਲੇ ਹਨ। ਜੇ ਤੁਹਾਡੇ ਮਨ ਦੇ ਵਿੱਚ ਵੀ ਕੋਈ ਦੁੱਖ ਹੈ ਜਾਂ ਸਾ ਕੁਝ ਵੀ ਤੁਹਾਡੇ ਮਨ ਦੇ ਵਿੱਚ ਗੱਲਬਾਤ ਹੈ, ਤਾਂ ਸਾਡੇ ਨਾਲ ਤੁਸੀਂ ਸਾਂਝਾ ਜ਼ਰੂਰ ਕਰੋ। ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਾਂਗੇ। ਸੁਰਜੀਤ ਨੇ ਆਪਣੀ ਵਿਥਿਆ ਸੁਣਾਈ ਕਿ ਬਾਬਾ ਜੀ, ਸਾਡੇ ਵਿਆਹ ਨੂੰ ਦਸ ਸਾਲ ਹੋ ਗਏ ਨੇ, ਪਰ ਸਾਡੇ ਘਰ ਦੇ ਵਿੱਚ ਕੋਈ ਔਲਾਦ ਨਹੀਂ। ਮੇਰੇ ਪਤੀ ਦੀ ਸਥਿਤੀ ਵੀ ਦਿਨੋਂ ਦਿਨ ਖਰਾਬ ਹੋ ਰਹੀ ਹੈ। ਸਾਧੂ ਸੰਤ ਨੇ ਕਿਹਾ ਕਿ ਬੀਬੀ, ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਤੇਰੀ ਕੁੱਖ ਜ਼ਰੂਰ ਹਰੀ ਹੋਵੇਗੀ, ਪਰ ਇੱਕ ਗੱਲ ਯਾਦ ਰੱਖੋ, ਤੂੰ ਆਪਣੇ ਬੱਚੇ ਨੂੰ ਨਹੀਂ ਦੇਖ ਸਕੇਂਗੀ। ਇਹ ਸੁਣ ਕੇ ਸੁਰਜੀਤ ਦਾ ਮਨ ਡਰ ਦੁੱਖ ਦੇ ਨਾਲ ਭਰ ਗਿਆ। ਉਸਨੇ ਸਾਧੂ ਨੂੰ ਰੋਟੀ ਦੇ ਕੇ ਜਲਦੀ ਦੇ ਨਾਲ ਵਿਦਾ ਕਰ ਦਿੱਤਾ। ਕੁਝ ਮਹੀਨਿਆਂ ਬਾਅਦ ਸੁਰਜੀਤ ਨੂੰ ਮਹਿਸੂਸ ਹੋਣ ਲੱਗਿਆ ਕਿ ਉਸ ਦੀ ਕੁੱਖ ਦੇ ਵਿੱਚ ਕੋਈ ਜੀਅ ਪਲ ਰਿਹਾ ਹੈ। ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਉਸਨੇ ਇਹ ਗੱਲ ਜਸਵੰਤ ਦੇ ਨਾਲ ਸਾਂਝੀ ਕੀਤੀ। ਜਸਵੰਤ ਜੋ ਪਹਿਲਾਂ ਹੀ ਨਿਰਾਸ਼ਾ ਵਿੱਚ ਡੁੱਬਿਆ ਸੀ, ਉਸ ਨੂੰ ਪਹਿਲਾਂ ਤਾਂ ਵਿਸ਼ਵਾਸ ਨਾ ਹੋਇਆ, ਪਰ ਸੁਰਜੀਤ ਦੇ ਜ਼ੋਰ ਦੇਣ ਤੇ ਉਹਨੇ ਡਾਕਟਰ ਕੋਲ ਜਾ ਕੇ ਟੈਸਟ ਕਰਵਾਇਆ। ਰਿਪੋਰਟ ਪੋਜ਼ਿਟਿਵ ਆਈ। ਇਹ ਖੁਸ਼ਖਬਰੀ ਨੇ ਜਸਵੰਤ ਦੇ ਜੀਵਨ ਦੇ ਵਿੱਚ ਇੱਕ ਨਵੀਂ ਉਮੀਦ ਜਗਾਈ। ਉਸਨੇ ਨਸ਼ੇ ਛੱਡਣ ਦੀ ਕੋਸ਼ਿਸ਼ ਸ਼ੁਰੂ ਕੀਤੀ ਅਤੇ ਸੁਰਜੀਤ ਦਾ ਖਿਆਲ ਰੱਖਣ ਲੱਗ ਪਿਆ। ਪਰ ਸੁਰਜੀਤ ਦੇ ਮਨ ਵਿੱਚ ਸਾਧੂ ਸੰਤ ਦੀ ਗੱਲ ਸਦਾ ਘੁੰਮਦੀ ਰਹਿੰਦੀ ਸੀ। ਉਸਨੇ ਜਸਵੰਤ ਨੂੰ ਸਾਧੂ ਦੀ ਭਵਿੱਖਬਾਣੀ ਬਾਰੇ ਦੱਸਿਆ। ਉਸ ਸੰਤ ਨੇ ਕਿਹਾ ਸੀ ਕਿ ਮੈਂ ਆਪਣੇ ਬੱਚੇ ਨੂੰ ਨਹੀਂ ਦੇਖ ਸਕਾਂਗੀ। ਜਸਵੰਤ ਨੇ ਉਸ ਨੂੰ ਸਮਝਾਇਆ ਕਿ ਇਹ ਸਭ ਗੱਲਾਂ ਨੇ, ਇਹਨਾਂ ਨੂੰ ਦਿਲ ਤੇ ਨਾ ਲੈ, ਐਵੇਂ ਸਾਧੂ ਸੰਤ ਤੁਰੇ ਫਿਰਦੇ ਨੇ, ਪਖੰਡ ਕਰਦੇ ਫਿਰਦੇ ਨੇ, ਤੈਨੂੰ ਇਹਨਾਂ ਦੀ ਗੱਲਾਂ ਦੇ ਉੱਪਰ ਵਿਸ਼ਵਾਸ ਕਰਨ ਦੀ ਕੋਈ ਲੋੜ ਨਹੀਂ, ਆਪਣਾ ਬੱਚਾ ਜੋ ਹੈ ਆਪਣੇ ਕੋਲੇ ਰਹੇਗਾ, ਸਭ ਕੁਝ ਠੀਕ ਹੋਵੇਗਾ, ਤੂੰ ਇਹਨਾਂ ਸਾਧੂ ਸੰਤਾਂ ਦੇ ਪਿੱਛੇ ਨਾ ਪੈ। ਉਸ ਦਾ ਪਤੀ ਹਜੇ ਵੀ ਜਿਸ ਦੇ ਮਨ ਦੇ ਵਿੱਚ ਇਹ ਸੀ ਕਿ ਕੋਈ ਐਦਾਂ ਦੀ ਦੇਵੀ ਸ਼ਕਤੀ ਨਹੀਂ ਹੁੰਦੀ, ਜੋ ਕੁਝ ਹੋਇਆ ਉਹ ਆਪਣੇ ਆਪ ਕੁਦਰਤੀ ਹੋਇਆ। ਸਮਾਂ ਬੀਤਦਾ ਗਿਆ, ਸੁਰਜੀਤ ਦੀ ਗਰਭ ਅਵਸਥਾ ਪੂਰੀ ਹੋਣ ਵਾਲੀ ਸੀ, ਪਰ ਇੱਕ ਦਿਨ ਅਚਾਨਕ ਉਸ ਦੀ ਸਿਹਤ ਵਿਗੜ ਗਈ। ਜਸਵੰਤ ਉਸ ਨੂੰ ਤੁਰੰਤ ਹਸਪਤਾਲ ਲੈ ਕੇ ਗਿਆ, ਪਰ ਡਾਕਟਰਾਂ ਨੇ ਦੱਸਿਆ ਕਿ ਸੁਰਜੀਤ ਦੀ ਤਾਂ ਮੌਤ ਹੋ ਚੁੱਕੀ ਹੈ ਅਤੇ ਉਸ ਦੀ ਕੁੱਖ ਵਿੱਚ ਪਲ ਰਹੇ ਬੱਚੇ ਨੂੰ ਵੀ ਆਕਸੀਜਨ ਨਾ ਮਿਲਣ ਕਾਰਨ ਬਚਾਇਆ ਨਹੀਂ ਜਾ ਸਕਿਆ। ਜਸਵੰਤ ਦਾ ਦਿਲ ਟੁੱਟ ਗਿਆ। ਉਸਨੇ ਸੁਰਜੀਤ ਦੇ ਸਰੀਰ ਨੂੰ ਘਰ ਵਾਪਸ ਲਿਆਂਦਾ। ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ, ਆਂਢੀ ਗੁਆਂਢੀ ਸਭ ਪਹੁੰਚੇ ਹੋਏ ਸੀ। ਘਰ ਦੇ ਵਿੱਚ ਗਮੀ ਦਾ ਮਾਹੌਲ ਸੀ ਅਤੇ ਜਸਵੰਤ ਬਿਲਕੁਲ ਟੁੱਟ ਚੁੱਕਿਆ ਸੀ। ਉਸਨੇ ਇਹ ਸੋਚਿਆ ਕਿ ਮੇਰੇ ਨਾਲ ਹੀ ਇੰਨਾ ਮਾੜਾ ਉਹ ਰੱਬ ਕਿਉਂ ਕਰ ਰਿਹਾ ਹੈ। ਸੰਸਕਾਰ ਦੀ ਤਿਆਰੀ ਸ਼ੁਰੂ ਹੋਈ, ਪਰ ਜਦੋਂ ਸੁਰਜੀਤ ਨੇ ਸਰੀਰ ਨੂੰ ਅਗਨੀ ਦਿੱਤੀ ਜਾ ਰਹੀ ਸੀ ਤਾਂ ਅਚਾਨਕ ਇੱਕ ਅਨੋਖਾ ਚਮਤਕਾਰ ਵਾਪਰਿਆ। ਲੱਕੜਾਂ ਦੇ ਉੱਪਰ ਜਦੋਂ ਸੁਰਜੀਤ ਪਈ ਸੀ, ਅਗਨੀ ਲਾਉਣ ਦੀ ਤਿਆਰੀ ਹੋ ਰਹੀ ਸੀ ਤੇ ਅਗਨੀ ਨਾ ਲੱਗੀ ਤੇ ਲੱਕੜਾਂ ਆਸੇ-ਪਾਸੇ ਖਿਲਰ ਗਈਆਂ। ਸੁਰਜੀਤ ਦਾ ਸਰੀਰ ਫੁੱਲ ਗਿਆ ਅਤੇ ਉਸ ਦੀ ਕੁੱਖ ਦੇ ਵਿੱਚੋਂ ਇੱਕ ਜਿਉਂਦਾ ਜਾਗਦਾ ਬੱਚਾ ਬਾਹਰ ਨਿਕਲਿਆ, ਜੋ ਰੋਣ ਕੁਰਲਾਉਣ ਲੱਗ ਪਿਆ। ਪਿੰਡ ਵਾਸੀਆਂ ਨੇ ਇਸ ਘਟਨਾ ਨੂੰ ਗੁਰੂ ਰਾਮਦਾਸ ਦੀ ਕਿਰਪਾ ਮੰਨਿਆ। ਜਸਵੰਤ ਨੇ ਬੱਚੇ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਸਿਹਤਮੰਦ ਐਲਾਨਿਆ। ਤੇ ਉਸ ਤੋਂ ਬਾਅਦ ਜਸਵੰਤ ਨੂੰ ਸਾਧੂ ਸੰਤ ਦੀ ਗੱਲ ਯਾਦ ਆਈ ਅਤੇ ਮਨ ਦੇ ਵਿੱਚ ਵਿਸ਼ਵਾਸ ਮੁੜ ਜਾਗਿਆ। ਜਸਵੰਤ ਨੇ ਬੱਚੇ ਦਾ ਨਾਮ ਗੁਰਪ੍ਰੀਤ ਸਿੰਘ ਰੱਖਿਆ, ਜੋ ਕਿ ਹਰਿਮੰਦਰ ਸਾਹਿਬ ਜਾ ਕੇ ਸ਼ੁਕਰਾਨਾ ਕਰਦਾ ਤੇ ਆਪਣੇ ਗਲਤ ਰਾਹ ਤੇ ਜੋ ਚੱਲ ਗਿਆ ਸੀ ਮੁੜ ਸਹੀ ਰਸਤੇ ਤੇ ਆ ਗਿਆ। ਪਰ ਇਹ ਕਹਾਣੀ ਹਜੇ ਇੱਥੇ ਖਤਮ ਨਹੀਂ ਹੁੰਦੀ। ਕਹਾਣੀ ਦੇ ਵਿੱਚ ਇੱਕ ਬਹੁਤ ਵੱਡਾ ਟਵਿਸਟ ਤਾਂ ਹਜੇ ਬਾਕੀ ਹੈ। ਦਰਅਸਲ ਡਾਕਟਰਾਂ ਦੇ ਕੋਲੋਂ ਇੱਕ ਬਹੁਤ ਵੱਡੀ ਗਲਤੀ ਉਸ ਵਕਤ ਹੋ ਗਈ ਜਦੋਂ ਉਸ ਦੀ ਪਤਨੀ ਸੁਰਜੀਤ ਕੌਰ ਕੋਮਾ ਦੇ ਵਿੱਚ ਚਲੀ ਗਈ ਅਤੇ ਕੋਮਾ ਦੇ ਵਿੱਚ ਚਲੇ ਜਾਣ ਤੋਂ ਬਾਅਦ ਜਦੋਂ ਸੁਰਜੀਤ ਕੌਰ, ਉਸ ਦਾ ਜੋ ਬੱਚਾ ਸੀ, ਉਸ ਬੱਚੇ ਨੂੰ ਆਕਸੀਜਨ ਨਾ ਮਿਲਣ ਕਾਰਨ ਜੋ ਉਸ ਦੇ ਬੱਚੇ ਦੀ ਮੌਤ ਉਹ ਗਰਭ ਦੇ ਵਿੱਚ ਹੀ ਹੋ ਗਈ ਸੀ। ਉਸ ਨੂੰ ਮੋਰਚਰੀ ਦੇ ਵਿੱਚ ਰਖਾ ਦਿੱਤਾ ਗਿਆ ਸੀ ਤੇ ਬਾਅਦ ਦੇ ਵਿੱਚ ਸੂਚਨਾ ਪਰਿਵਾਰ ਨੂੰ ਦੇ ਦਿੱਤੀ ਗਈ ਸੀ ਕਿ ਤੁਹਾਡੀ ਪਤਨੀ ਦੀ ਮੌਤ ਹੋ ਚੁੱਕੀ ਹੈ। ਬਾਅਦ ਦੇ ਵਿੱਚ ਮੋਰਚਰੀ ਦੇ ਵਿੱਚ ਜਦੋਂ ਰੱਖਿਆ ਤਾਂ ਡਾਕਟਰਾਂ ਦੀ ਅਣਗਹਿਲੀ ਦੇ ਕਰਕੇ ਡਾਕਟਰਾਂ ਨੂੰ ਵੀ ਬਹੁਤ ਆਪਣੇ ਸੀਨੀਅਰ ਅਧਿਕਾਰੀਆਂ ਤੋਂ ਸੁਣਨੀ ਪਈ ਕਿ ਤੁਸੀਂ ਐਵੇਂ ਕਿਸੇ ਨੂੰ ਜਾਂਚ ਕਰੇ ਬਿਨਾਂ ਕਿਵੇਂ ਪਰਖ ਸਕਦੇ ਹੋ ਕਿ ਤੁਸੀਂ ਇਸ ਔਰਤ ਦੀ ਮੌਤ ਹੋ ਚੁੱਕੀ ਹੈ। ਐਨੇ ਜਸਵੰਤ ਉੱਥੋਂ ਲਾਸ਼ ਲੈ ਕੇ ਜਾ ਚੁੱਕਿਆ ਸੀ ਤੇ ਡਾਕਟਰਾਂ ਨੇ ਗਲਤ ਲਾਸ਼ ਉਸ ਨੂੰ ਦੇ ਦਿੱਤੀ ਸੀ। ਉਸ ਦੇ ਪੇਟ ਦੇ ਵਿੱਚ ਵੀ ਬੱਚਾ ਪਲ ਰਿਹਾ ਸੀ। ਪਰ ਉਸ ਤੋਂ ਬਾਅਦ ਜਦੋਂ ਅੰਤਿਮ ਸੰਸਕਾਰ ਦੀ ਤਿਆਰੀ ਹੋਈ ਤਾਂ ਔਰਤ ਨੇ ਬੱਚੇ ਨੂੰ ਜਨਮ ਦੇ ਦਿੱਤਾ ਅਤੇ ਬੱਚੇ ਨੂੰ ਜਨਮ ਦਿੰਦੇ ਹੀ ਉਹ ਔਰਤ ਉੱਥੇ ਹੀ ਮਰ ਗਈ ਅਤੇ ਉਹ ਬੱਚਾ ਜੋ ਕਿ ਅੱਜ ਦੀ ਆਬੋ ਹਵਾ ਦੇ ਵਿੱਚ ਸਾਹ ਲੈ ਰਿਹਾ ਸੀ। ਤੇ ਦੂਜੇ ਪਾਸੇ ਉਸ ਦੀ ਧਰਮ ਪਤਨੀ ਸੁਰਜੀਤ ਕੌਰ ਜੋ ਕੋਮਾ ਦੇ ਵਿੱਚੋਂ ਬਾਹਰ ਆਈ ਤਾਂ ਉਸ ਦਾ ਬੱਚਾ ਨਹੀਂ ਰਿਹਾ ਸੀ ਤੇ ਉਹ ਬੱਚਾ ਜਿਸ ਦਾ ਨਾਮ ਉਹਨਾਂ ਨੇ ਗੁਰਪ੍ਰੀਤ ਸਿੰਘ ਰੱਖਿਆ ਤੇ ਉਹ ਬੱਚਾ ਹੁਣ ਸੁਰਜੀਤ ਕੌਰ ਦੀ ਗੋਦੀ ਵਿੱਚ ਖੇਡ ਰਿਹਾ ਸੀ। ਤੇ ਸੁਰਜੀਤ ਕੌਰ ਨੇ ਉਹ ਗੱਲ ਉੱਥੇ ਸਪਸ਼ਟ ਕਰ ਦਿੱਤੀ ਕਿ ਜੋ ਗੱਲ ਸਾਧੂ ਸੰਤਾਂ ਨੇ ਕਹੀ ਸੀ ਉਹ ਬਿਲਕੁਲ ਸੱਚ ਸਾਬਤ ਹੋਈ। ਸਾਧੂ ਸੰਤ ਨੇ ਇਹ ਕਹੀ ਸੀ ਕਿ ਤੁਹਾਡਾ ਬੱਚਾ ਤੁਹਾਡੇ ਕੋਲ ਨਹੀਂ ਹੋਵੇਗਾ। ਦਰਅਸਲ ਉਹਨਾਂ ਦੀ ਗੱਲ ਬਿਲਕੁਲ ਸੱਚ ਹੋਈ ਕਿ ਸਾਧੂ ਬੋਲੇ ਸਹਿਜ ਸੁਭਾਅ, ਸਾਧੂ ਕਾ ਬੋਲਾ ਬਿਰਥਾ ਨਾ ਜਾ। ਜੋ ਸਾਧੂ ਸੰਤ ਹੁੰਦੇ ਨੇ ਉਹ ਕੁਝ ਗੱਲਾਂ ਸਹਿਜ ਸੁਭਾਅ ਹੀ ਬੋਲ ਦਿੰਦੇ ਨੇ, ਪਰ ਉਹਨਾਂ ਦੀ ਗੱਲ ਦੇ ਵਿੱਚ ਕੋਈ ਤੰਤ ਹੁੰਦਾ ਹੈ, ਗੱਲ ਦੇ ਵਿੱਚ ਕੋਈ ਅਰਥ ਹੁੰਦਾ ਹੈ, ਕੋਈ ਰੱਬੀ ਮਿਹਰ ਹੁੰਦੀ ਹੈ, ਰੱਬੀ ਸ਼ਕਤੀ ਹੁੰਦੀ ਹੈ। ਤੇ ਉਹ ਬੱਚਾ ਬਿਲਕੁਲ ਤੰਦਰੁਸਤ ਸੀ ਜੋ ਕਿਸੇ ਹੋਰ ਔਰਤ ਦੀ ਕੁੱਖ ਦੇ ਵਿੱਚੋਂ ਆਇਆ ਸੀ, ਪਰ ਉਹਨਾਂ ਦਾ ਬੱਚਾ ਉਹਨਾਂ ਦੇ ਕੋਲ ਨਹੀਂ ਸੀ। ਤੇ ਉਸ ਤੋਂ ਬਾਅਦ ਉਸਦੇ ਪਤੀ ਨੂੰ ਵੀ ਰੱਬ ਦੇ ਉੱਪਰ ਅਤੇ ਸਾਧੂ ਸੰਤਾਂ ਦੀਆਂ ਗੱਲਾਂ ਦੇ ਉੱਪਰ ਵਿਸ਼ਵਾਸ ਹੋਣ ਲੱਗਿਆ ਕਿ ਸਾਧੂ ਸੰਤ ਜਿਨ੍ਹਾਂ ਨੇ ਤਪੱਸਿਆ ਕੀਤੀ ਹੁੰਦੀ ਹੈ, ਜਿਨ੍ਹਾਂ ਨੇ ਉਸ ਰੱਬ ਦਾ ਨਾਮ ਜਪਿਆ ਹੁੰਦਾ ਹੈ, ਜਿਨ੍ਹਾਂ ਨੇ ਭਗਤੀ ਕੀਤੀ ਹੁੰਦੀ ਹੈ, ਉਹਨਾਂ ਦੁਆਰਾ ਕੀਤੀ ਗਈ ਭਗਤੀ ਕਦੇ ਵਿਅਰਥ ਨਹੀਂ ਜਾਂਦੀ ਤੇ ਉਹਨਾਂ ਦੁਆਰਾ ਬੋਲੇ ਗਏ ਸ਼ਬਦ ਕਦੇ ਵੀ ਖਾਲੀ ਨਹੀਂ ਜਾਂਦੇ, ਉਹ ਕਦੇ ਨਾ ਕਦੇ ਪੂਰੇ ਹੁੰਦੇ ਹੈ। ਸੰਤ ਬਚਨ ਪਲਟੇ ਨਹੀਂ, ਪਲਟ ਜਾਏ ਬ੍ਰਹਮੰਡ। ਬ੍ਰਹਮੰਡ ਪਲਟ ਸਕਦਾ ਹੈ, ਪਰ ਸਾਧੂ ਸੰਤਾਂ ਦੇ ਮੂੰਹੋਂ ਕੱਢੇ ਗਏ ਬਚਨ ਕਦੇ ਵੀ ਨਹੀਂ ਪਲਟ ਸਕਦੇ। ਪਰ ਗੱਲ ਇਹ ਹੈ ਕਿ ਸਾਧੂ ਸੰਤ ਜੋ ਹੁੰਦਾ ਹੈ ਨਾਮ ਜਪਣ ਵਾਲਾ ਹੋਣਾ ਚਾਹੀਦਾ ਹੈ, ਸੱਚਾ ਸਾਧੂ ਸੰਤ ਹੋਣਾ ਚਾਹੀਦਾ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰ ਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।